ਗੋਂਗੇ ਨੇ ਲਾ ਲਿਆ ਲੀੜੇ, ਆਏ ਹਾਏ। ਟੈਂ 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 T T T T T ਟੈਂ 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 ਆ ਤੁਹਾਡੀ ਭੈਣ ਨੂੰ। ਅੱਜ ਇਹਨਾਂ ਦੇ ਵਿੱਚ ਇੱਕ ਕੰਪੀਟੀਸ਼ਨ ਹੋਣਾ ਏ, ਕੰਪੀਟੀਸ਼ਨ ਹੋਣਾ dand baithkaa ਦਾ। ਛੱਤੀ,
ਵੀਰੇ ਸੌ ਬਹੁਤ
ਸੈਂਤੀ, ਅਠੱਤੀ,
ਆ ਵੀਰੇ। ਵੀਰੇ ਅੱਜ ਮਰਦੇ ਅਸੀਂ। ਹਾਏ ਬਾਬਾ,
ਅਠੱਤਰ, ਉਨਾਸੀ।
ਹਾਏ ਬਾਬਾ, ਹਾਏ ਬਾਬਾ।
ਇਹ ਜਾਂਦੇ ਸਾਰੇ ਉਮੀਦਵਾਰ ਮੁਕਾਬਲੇ ਦੇ ਪਹੁੰਚ ਚੁੱਕੇ ਆ। ਅੱਜ ਹੋਣਾ ਇਹਨਾਂ 'ਚ ਮੁਕਾਬਲਾ।
ਲੂ ਬਾਬਾ ਵੀ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਇੱਕ ਵਾਰ ਫਿਰ ਤੋਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਤੇ ਮੇਰੇ ਨਾਲ ਆਪਣੀ ਪਾਰਟੀ ਸਾਰੀ। ਅੱਜ ਇਹਨਾਂ ਦੇ ਵਿੱਚ ਇੱਕ ਕੰਪੀਟੀਸ਼ਨ ਹੋਣਾ ਏ, ਕੰਪੀਟੀਸ਼ਨ ਹੋਣਾ dand baithkaa ਦਾ, ਤੇ ਨਾਮ ਰੱਖਿਆ ਗਿਆ ਜਿਹੜਾ ਬੰਦਾ ਇਹਨਾਂ ਚੋਂ ਜਿੱਤੂਗਾ ਉਹਨੂੰ ਸੌ ਰੁਪਿਆ ਇਨਾਮ ਆ। ਤੇ ਹੁਣ ਆਪਾਂ ਦੇਖਦੇ ਆ ਇਹਨਾਂ ਚੋਂ ਕਿਹੜਾ ਬੰਦਾ ਨੰਬਰ ਲੈ ਕੇ ਜਾਂਦਾ ਏ। ਲੈ ਵੀ ਤਿਆਰ ਆ ਤੁਸੀਂ ਸਾਰੇ?
ਹਾਂਜੀ ਹਾਂਜੀ ਤਾਲੀ।
ਲੈ ਵੀ ਖਿੱਚ ਕੇ ਕੰਮ ਨੂੰ ਫਿਰ ਆ ਜਾਓ, ਹੁਣ ਆਪਾਂ ਕਰਦੇ ਆ ਸ਼ੁਰੂ। ਗੋਂਗੇ ਨੇ ਲਾ ਲਿਆ ਲੀੜੇ, ਆਏ ਹਾਏ। ਟੈਂ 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 T T T T T ਟੈਂ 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 ਆ ਤੁਹਾਡੀ ਭੈਣ ਨੂੰ।
ਚੱਲਦਾ ਪਾਰ ਮੈਂ ਤਾਂ
ਸਿਰਾ ਸਿਰਾ ਬਾਬਾ ਜੀ ਤੁਹਾਡਾ ਸਿਰਾ। ਸਿਕਸ ਪੈਕ ਦਿਖਾ ਦੇ, ਸਿਕਸ ਪੈਕ। ਉਹ ਗੁੰਗੇ ਮੇਰੀ ਗੱਲ ਸੁਣ ਪਹਿਲਾਂ, ਸਿਕਸ ਪੈਕ ਦਿਖਾ।
ਵੀਰੇ ਆ ਤਾਰੀ ਆ ਵੀਰੇ ਸਾਰੇ ਮੇਰੇ ਤੇ ਦੰਦ।
ਉਹਨੂੰ ਕਹੀ ਜਾਣ ਦੇ, ਉਹਨੂੰ ਕਹੀ ਜਾਣ ਦੇ, ਆ ਪੈਕ ਦਿਖਾ ਆਪਦੇ। ਉਹ
ਆਏ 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 ਆਏ
ਆਏ ਹਾਏ, ਉਹ ਤੇਰੀ, ਉਹ ਤੇਰੀ ਕੀ ਬਾਤ ਹੈ।
ਕਰ ਰੋਮਨ ਰੈਸ।
ਆਏ ਹਾਏ, ਓਏ ਨਾ ਓਏ, ਓਏ ਗੁੰਗੇ ਦੇ ਓਏ, ਆਏ ਹਾਏ, ਓ ਗੁੰਗੇ ਦੇ ਭੈਣ ਗੁੰਗੇ ਦੇ ਜਰ ਤੂੰ ਢੱਡ ਚ ਮਾਰਤੀ।
ਉਹ ਜਸ ਕਰਨ ਆ ਗਏ।
ਚੱਲ ਕੋਈ ਨਾ, ਕੋਈ ਨਾ, ਇੰਨਾ ਨਹੀਂ ਗੋਲਦੇ ਹੁੰਦੇ।
ਆ ਲਾਉਂਦੇ ਡੰਡ ਡਾਣਾ ਚੱਕ।
ਖਿੱਚ ਲੈ, ਖਿੱਚ ਕੰਮ ਨੂੰ। ਲੈ ਵੀ ਕਾਲੀ ਕੰਪੀਟੀਸ਼ਨ ਦੇ ਵਿੱਚ ਵੀ ਆ ਤੇ ਸੇਵਾ ਵੀ ਕਰ ਰਿਹਾ, ਪਾਣੀ ਲੈ ਕੇ ਆਇਆ ਕਾਲੀ ਵੀ ਸੰਗਤਾਂ ਨੂੰ ਕਿਸੇ ਨੂੰ ਗਰਮੀ ਵਾਲੀ ਆ, ਕਿਸੇ ਨੂੰ ਚੱਕਰ ਚੁੱਕਰ ਨਾ ਜੇ, ਤਾਂ ਕਰਕੇ ਪਾਣੀ ਦਾ ਪ੍ਰਬੰਧ ਵੀ ਕੀਤਾ ਗਿਆ।
ਹਾਂਜੀ
ਆ ਆਪਣਾ ਗਲਾਸ ਆ, ਇੱਥੇ ਰੱਖ ਲਾ ਸ਼ੇਰਾ ਇਹਨੂੰ। ਜਦੋਂ ਮੈਂ ਇੱਕ ਗਿਣਤੀ ਉਦੋਂ ਇੱਕ ਲਾਉਣੀ, ਜਦੋਂ ਮੈਂ ਦੋ ਗਿਣਤੀ ਉਦੋਂ ਦੋ ਲਾਉਣੀ ਆ, ਠੀਕ ਆ? ਫੇਰ ਸਹੀ ਲਾਉਂਗੇ।
ਚੀਕੂ ਪੰਜ ਸੌ ਰੁਪਇਆ।
ਕਿਸੇ ਨੇ ਪਿੱਛੇ, ਕਿਸੇ ਨੇ ਪਹਿਲਾਂ ਆਪਦੀ ਮਰਜ਼ੀ ਨਾਲ ਨਹੀਂ ਲਾਉਣੀ, ਓਕੇ?
ਹਾਂਜੀ।
ਚਲੋ ਵੀ ਦੁਬਾਰੇ ਕਰਦੇ ਆ ਸਟਾਰਟ। ਚਲੋ ਵੀ ਇੱਕ, ਦੋ,
ਤਿੰਨ, ਗੁੰਗਾ ਤੁਸੀਂ ਬੋਲ।
ਤਿੰਨ,
ਚਾਰ, ਪੰਜ,
ਚਾਰ, ਪੰਜ, ਗੁੰਗੇ ਚੁੱਪ, ਛੇ, ਇੱਕ ਲੱਗ ਗਈ ਤੁਹਾਡੀ, ਸੱਤ, ਅੱਠ,
ਛੇ। ਜਿਹਨੇ ਕਰਨਾ ਹੈ ਛੱਡਣਾ ਹੋਵੇ ਛੱਡ ਦੇ।
ਨੌ, ਦਸ। ਹਾਂ, ਜਿਹਨੇ ਜਿਹੜਾ ਨਾ ਉਹ ਹੋਇਆ ਉਹ ਬੈਠ ਜਾਓ। ਗਿਆਰਾਂ,
ਬਸ।
ਬਾਰਾਂ, ਤੇਰਾਂ,
ਉਹ ਲੈ ਚੀਕੂ।
ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ,
ਉਹ ਥੱਲੇ ਹੱਥ ਨਹੀਂ ਲਾਉਣਾ ਬੱਚੀ।
ਬੱਤੀ,
ਤੁਸੀਂ ਕੋਲੋਂ ਬਾਪ ਹੈ।
ਤੇਤੀ, ਚੌਂਤੀ, ਪੈਂਤੀ,
ਯਾਰ ਮੈਂ ਯਾਰ ਦੋਸਤਾ।
ਛੱਤੀ,
ਮੇਰਾ ਸੌ ਬਹੁਤ
ਸੈਂਤੀ, ਅਠੱਤੀ,
ਭਲਵਾਨ ਤਾਂ ਨਿਕਲ ਚੱਲੇ।
ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅੜਤਾਲੀ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ,
ਅਰੇ ਜਿੰਨੇ ਜਿੰਨੇ ਕੱਟੀ ਜਾਣਗੇ ਉਨੀ ਪੈਸੇ ਫਰੀ, ਜਿੰਨੇ ਉਨੀ ਪੈਸੇ ਫਰੀ। ਭਾਈ ਉਹ ਮਾਰ ਮਾਰ।
ਚੱਲ ਚੱਲ ਚੱਲ, ਸਤਵੰਜਾ,
ਆ ਲਾਉਂਦਾ ਹੀ
ਅਠਵੰਜਾ, ਉਣਾਹਠ, ਸੱਠ,
ਬਸ।
ਜੀ ਤਾਂ ਥੱਕ ਗਿਆ ਵੀ।
ਇਕਾਹਠ, ਬਾਹਠ, ਤਰੇਹਠ,
ਜ਼ੋਰ ਵੱਜ ਗਿਆ।
ਆ ਗਿਆ।
ਚੌਂਹਠ, ਪੈਂਹਠ,
ਸਾਰੇ ਨਹੀਂ ਸੌ
ਛਿਆਹਠ, ਸਤਾਹਠ, ਅਠਾਹਠ, ਉਣਹੱਤਰ, ਸੱਤਰ, ਇਕਹੱਤਰ,
ਹਾਂਜੀ। ਹਾਂਜੀ।
ਗਿਣਤੀ ਭੁੱਲ।
ਬਹੱਤਰ,
ਗੁੰਗਾ ਤਾਂ ਐਂ ਡਰਦਾ ਜਿਵੇਂ ਚਾਬੀ ਲਾ ਕੇ ਛੱਡਿਆ ਹੁੰਦਾ।
ਤਿਹੱਤਰ। ਓਏ ਕਾਲੀ, ਆਏ ਨਹੀਂ ਹੱਥ ਲਾ ਕੇ ਨਹੀਂ, ਇਹ ਗਲਤ ਆ। ਜਿਹੜਾ ਇਹ ਹੱਥ ਲਾ ਕੇ ਉੱਠੂਗਾ ਉਹ ਗੇਮ ਚੋਂ ਬਾਹਰ।
ਚੰਗਾ ਬਈ।
ਹੱਥਾਂ ਤੋਂ ਬਿਨਾਂ ਉੱਠਣਾ, ਠੀਕ ਆ?
ਬਾਹਰ ਵੀਰੇ ਬਾਹਰ।
ਹਾਂ, ਕਿੰਨੇ ਹੋਏ ਸੀ ਆਪਣੇ? ਬਹੱਤਰ ਆ ਨਾ? ਬਹੱਤਰ ਦੁਬਾਰੇ ਲੱਗੂਗੀ। ਬਹੱਤਰ, ਤਿਹੱਤਰ, ਚੁਹੱਤਰ। ਪ੍ਰੀਤ, ਇੱਧਰ ਨੂੰ ਹੋ ਜਾ ਪੁੱਤ, ਤੂੰ ਤੂੰ ਇੱਧਰ ਨੂੰ ਆ ਜਾ, ਇੱਥੇ ਇੱਥੇ ਇੱਥੇ, ਇੱਧਰ ਆ ਮੇਰੇ ਕੋਲੇ, ਠੀਕ ਆ?
ਜਾਗੀ ਹੈ।
ਤਿਹੱਤਰ,
ਹੁਣ ਤਾਂ ਹੈ ਨਹੀਂ ਤੂੰ।
ਚੁਹੱਤਰ, ਪਝੱਤਰ,
ਬਾਈ ਇਹਨਾਂ ਦੋਨਾਂ ਦਾ ਚੈਲੰਜ ਲਾਓ।
ਸੌ ਸੌ।
ਬਾਈ ਇਹਨਾਂ ਦੋਨਾਂ ਦਾ ਚੈਲੰਜ ਲਾਓ।
ਛਿਹੱਤਰ, ਸਤੱਤਰ, ਅਠੱਤਰ, ਉਨਾਸੀ। ਪੁੱਤ ਗੋਡਿਆਂ ਤੇ ਹੱਥ ਨਹੀਂ ਲਾਉਣੇ।
ਆਏ।
ਉਨਾਸੀ, ਹਾਂ ਪਿੱਛੇ ਐ ਬਾਹਾਂ ਇੱਥੇ ਰੱਖੋ ਸਾਰੇ ਜਾਣੇ। ਹਾਂ, ਉਨਾਸੀ, ਅੱਸੀ,
ਤੂੰ ਕਾਹ ਕਰਦਾ ਜਿਵੇਂ ਪੋਲੀਓ ਹੋਇਆ ਹੁੰਦਾ।
ਇਕਿਆਸੀ,
ਚੱਲ। ਮੇਰਾ ਦੋ ਮੀਟਰ ਪਾਣੀ।
ਬਿਆਸੀ। ਜਿਹੜਾ ਬੰਦਾ ਬਹਿਣਾ ਚਾਹੂਗਾ ਉਹ ਬਹਿ ਜਾਊਗਾ।
ਬਾਹਰ ਨਹੀਂ ਵਿੱਚ ਵੜ ਸਕਦਾ।
ਤਰਾਸੀ, ਚੁਰਾਸੀ, ਪਚਾਸੀ, ਬਾਹਾਂ ਪਿੱਛੇ ਸਾਰਿਆਂ ਦੀਆਂ। ਛਿਆਸੀ, ਇੱਥੇ ਸਿਰ ਤੇ ਜਿਵੇਂ ਸੁੱਖੇ ਦੀਆਂ।
ਫਿਰ ਆਏ।
ਸਤਾਸੀ, ਹਾਂ ਐ ਵੀ ਲਾ ਸਕਦੇ। ਅਠਾਸੀ, ਉਨਾਨਵੇਂ, ਨੱਬੇ, ਇਕਾਨਵੇਂ, ਬਾਨਵੇਂ, ਤਰਾਨਵੇਂ,
ਕੰਨ
ਪਹਿਲਵਾਨਾਂ ਦੀ ਤੜੀ ਕਿੱਧਰ ਸੁੱਟੀ ਹੈ?
ਚੁਰਾਨਵੇਂ, ਪਚਾਨਵੇਂ, ਛਿਆਨਵੇਂ।
ਆ ਕਾਲੀ ਨੇ ਪੈਰ ਹੱਥ ਲਾਏ ਆਏ ਕੀ ਆ ਤੇ ਆ ਲਾਏ ਆ ਬਾਹਰ
ਬਾਹਰ ਚੱਲ, ਬਾਹਰ ਚੱਲ।
ਹਾਂ ਬਈ ਕਾਲੀ, ਇਹ ਚੀਜ਼ ਬਾਹਰ ਆ ਹੁਣ ਤੂੰ।
ਆ।
ਛਿਆਨਵੇਂ, ਚਲੋ ਵੀ ਛਿਆਨਵੇਂ, ਇੱਧਰ ਨੂੰ ਹੋ ਜਾ ਗੁੰਗੇ। ਛਿਆਨਵੇਂ, ਸਤਾਨਵੇਂ, ਅਠਾਨਵੇਂ,
ਬਗੜੂਗਾ ਸਾਡਾ ਬੇਟਾ ਬਣ ਜਾਏ।
ਬਸ ਕਰੀ।
ਨੜਿਨਵੇਂ, ਸੌ।
ਹਾਂ, ਇੱਕ ਤਾਂ ਫੇਰ।
ਹਾਂ, ਇੱਕ, ਦੋ ਸੌ ਲੱਗਣੀਆਂ।
ਹਾਏ,
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ,
ਬਸ, ਮੈਂ ਨਹੀਂ ਆਂਦਾ।
ਚਾਚਾ ਜੀ, ਕੀ ਹਾਲ ਹੈ?
ਬਾਰਾਂ, ਤੇਰਾਂ, ਚੌਦਾਂ, ਪੰਦਰਾਂ,
ਮੇਰੇ ਬਾਪ।
ਸੋਲਾਂ। ਪੁੱਤ ਬਹਿ ਜਾ, ਬਹਿ ਜਾ ਗੁੰਗੇ, ਜੇ ਬਹਿ ਜਾ, ਨਹੀਂ ਲੱਗਦੀਆਂ ਬਹਿ ਜਾ।
ਚੱਲ ਸਾਈਡ ਤੇ ਸਾਲਾ।
ਪੰਦਰਾਂ ਹੋ ਗਏ ਸੀ ਨਾ।
ਹੁਣ ਸੌ ਪੂਰਾ।
ਸੋਲਾਂ, ਆਏ ਹਾਏ, ਆ ਠੀਕ ਆ ਫਿਰ।
ਸਤਾਰਾਂ,
ਸਤਾਰਾਂ,
ਸੋਲਾਂ ਸੋਲਾਂ ਹੀ ਭਾਰੀ ਭਾਰੀ ਚੱਲੀ ਜਾਂਦਾ।
ਅਠਾਰਾਂ,
ਅਠਾਰਾਂ।
ਉੱਨੀ।
ਪੁੱਤ ਪੁੱਤ ਆਏ ਨਹੀਂ, ਆਏ ਨਹੀਂ, ਜੇ ਲੱਗੂਗੀ ਥੱਲੇ ਤੱਕ ਬਹਿਣਾ ਏ, ਨਹੀਂ ਉਹ ਉੱਥੇ ਕਾਲੀ ਕੋਲੇ।
ਹੋ ਗਿਆ ਉੱਨੀ। ਚਲੋ, ਇਹ ਕੰਪੀਟੀਸ਼ਨ ਹੈ ਜੀ।
ਉੱਨੀ,
ਅੱਛਾ, ਬਾਅਦ 'ਚ ਉਹਨਾਂ ਨੇ ਇਹਦਾ ਅਵਾਰਡ ਮਿਲਦਾ ਵੀ ਵੀਰੇ, ਅਵਾਰਡ ਖਾਤਰ ਤਾਂ ਫਿਰ ਲੜਨਾ ਹੀ ਪੈਣਾ।
ਹਾਂ, ਵੀਹ, ਇੱਕੀ,
ਮੈਂ ਨਹੀਂ, ਮੈਂ ਮਾਈਕਲ ਬਣਦਾ।
ਬਾਈ, ਤੇਈ, ਚੌਵੀ।
ਮਾਈਕਲ ਕਾਲੀ ਟਰੈਵਰ ਫਰੈਂਕਲਿਨ ਕਿੱਥੇ ਗੂੰਗਾ?
ਗੁੰਗੇ ਚੱਜ ਨਾ ਆ ਕੀ ਕਰਦਾ, ਥੱਲੇ ਬਹਿ ਕੇ।
ਦੋ ਮਾਤਰ, ਦੋ ਮਾਤਰ, ਦੋ ਮਾਤਰ।
ਪੱਚੀ, ਚਲੋ ਚਲੋ ਚਲੋ।
ਗੂੰਗਾ ਅੰਡਰ ਵਾਟਰ ਮਾਫੀਆ।
ਛੱਬੀ, ਸਤਾਈ,
ਅੰਡਰ ਵਾਟਰ ਆ ਗਿਆ।
ਹਾਂ ਅਠਾਈ, ਨਾਲ ਹੀ ਨਾਲ ਹੀ ਨਾਲ ਹੀ।
ਚਲੋ ਚਲੋ ਚਲੋ, ਅਠਾਈ, ਉਨੱਤੀ, ਮਾਰੋ ਬੱਤੀ,
ਉਨੱਤੀ, ਹਾਂ ਤੀਹ।
ਤੀਹ,
ਓਏ ਓਏ ਸੁੱਖੇ ਆਏ ਨਹੀਂ। ਇਕੱਤੀ ਗਿਣਤੀ ਦੇ ਨਾਲ।
ਬੱਤੀ।
ਬੱਤੀ, ਤੇਤੀ। ਚੱਲ ਵੀ ਸੁੱਖੇ ਬਾਹਰ।
ਚੌਂਤੀ, ਹਾਂ ਪੈਂਤੀ, ਚਾਰ ਚਾਰ ਰਹਿ ਗਏ ਕੰਪੀਟੀਟਰ ਬਸ।
ਆਏ ਨਹੀਂ ਕਰਦੇ।
ਅਠੱਤੀ।
ਛੱਤੀ, ਜਿਹੜਾ ਵਿੱਚ ਵਿੱਚੋਂ ਵਿਚਾਲੇ ਉੱਠੂਗਾ ਉਹ ਵੀ ਬਾਹਰ ਆ, ਜਿਹੜਾ ਹੱਥ ਲਾ ਕੇ ਉੱਠੂਗਾ ਉਹ ਵੀ ਬਾਹਰ ਆ, ਠੀਕ ਆ?
ਠੀਕ ਹੈ।
ਪ੍ਰੋਪਰ ਜਿਵੇਂ ਲੱਗਣੀ ਉਵੇਂ ਲੱਗਣੀ ਆ।
ਭਾਈ, ਮੇਰਾ ਪਾਣੀ ਦੀ ਪਾਣੀ ਦਾ ਉਹ ਬਾਹਰ ਚੱਲ ਰਿਹਾ
ਪੈਂਤੀ ਹੋ ਗਈ ਸੀ, ਛੱਤੀ, ਸੈਂਤੀ,
ਚਲੋ।
ਹਾਂ ਅਠੱਤੀ,
ਅਠੱਤੀ, ਉਨਤਾਲੀ,
ਠੀਕ।
ਉਨਤਾਲੀ, ਚਾਲੀ,
ਨਹੀਂ ਪਤਾ ਤਾਂ ਨਹੀਂ।
ਚਾਲੀ। ਉਹ ਥੱਲੇ ਬੈਠ ਚੰਗੀ ਤਰ੍ਹਾਂ।
ਹਾਂ ਇਕਤਾਲੀ, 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 ਹਾਂ
ਸਹੀ।
ਬਿਆਲੀ, ਤਰਤਾਲੀ।
ਬਿਆਲੀ, ਤਰਤਾਲੀ, ਇੱਕ ਮਿੰਟ ਜਿਸ ਕਰ ਉਹ ਪਜ਼ਲ ਹੋ ਜਾਂਦੇ।
ਠੀਕ ਹੈ ਜੀ।
ਚੁਤਾਲੀ, ਹਾਂ ਪੰਤਾਲੀ।
ਵੀਰੇ ਸਾਰੇ ਜਿੱਤੇ, ਵੀਰੇ ਸਾਰੇ ਜਿੱਤੇ,
ਪੁੱਤ ਬਹਿਣਾ ਹੋਇਆ ਬਹਿ ਜੀ, ਧੱਕਾ ਨਹੀਂ ਕੋਈ, ਠੀਕ ਆ?
ਐਨਾ
ਵੀਰੇ ਸਾਰੇ
ਛਿਆਲੀ,
ਧੱਕਾ ਹੋ ਜੀ ਪੁੱਤ।
ਜਿੱਤੇ ਫਿਰ।
ਛਿਆਲੀ, ਓਏ ਗੁੰਗਿਆ ਹੈ ਨਹੀਂ।
ਨਹੀਂ ਵੀਰੇ, ਤਾਂ ਮੈਂ
ਸੰਤਾਲੀ, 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 ਹਾਂ ਇੱਕ ਇੱਕ ਜਦੋਂ ਇੱਕ ਬੋਲਦਾ ਨਾ ਉਦੋਂ ਇੱਕ ਹੀ ਲਾਇਆ ਕਰੋ, ਆਏ ਨਾ ਲਾਇਆ ਕਰੋ, ਫਿਰ ਵੱਧ ਲੱਗਦੀਆਂ ਤੁਹਾਡੇ ਤੋਂ।
ਗੁੰਗਾ ਤੂੰ ਨਹੀਂ ਬਾਹਰ ਚੱਲ।
ਅੜਤਾਲੀ, ਹਾਂ ਉਣੰਜਾ, ਪੰਜਾਹ, ਇਕਵੰਜਾ,
ਪੰਜਾਹ। ਲੱਤਾਂ ਚ ਦੇਖੋ ਸਾਰਿਆਂ ਨੂੰ।
ਬਵੰਜਾ, ਆ ਵੈਰੀ ਗੁੱਡ, ਤਰਵੰਜਾ, ਆ ਖੱਚ ਕੇ ਚੁਰੰਜਾ। ਕਾਲੂ ਨਾਲ ਚੱਲ ਪੁੱਤ ਨਾਲ। ਹਾਂ ਪਚਵੰਜਾ, ਹੁਣ ਲਾਓ। ਛਪੰਜਾ, ਹਾਂ ਸਤਵੰਜਾ, ਅਠਵੰਜਾ,
ਉਹ ਮੈਂ ਮੈਂ ਨਹੀਂ।
ਆਏ ਜੇ ਹੋਇਆ ਸੀ।
ਉਹ ਯਾਰ, ਉਹ
ਉਨਾਹਠ,
ਆਏ ਹੋ ਹੋ ਕੇ ਦੇਖੀ ਮੜਾ।
ਹਾਏ ਆਲੂ।
ਸੱਠ।
ਪੱਟ ਦਾ ਫਲਾ।
ਜਿਹੜੇ ਚਾਰੇ ਜਿੱਤ ਗਏ ਚਾਰਾਂ ਨੂੰ ਮਿਲਣਾ ਮਿਲੂ ਸੌ ਸੌ। ਇਕਾਹਠ, ਬਾਹਠ, ਤਰੇਹਠ, ਚੌਂਹਠ,
ਤਰੇਟ। ਕਾਲੀ ਇੰਨੇ ਦੀ ਪੱਟ ਫੁੱਲ
ਪੈਂਹਠ, ਛਿਆਹਠ, ਸਤਾਹਠ,
ਉਹ ਕੈਪਸੂਲ ਘੱਟ ਖਾ ਲਿਆ ਕਰ।
ਅਠਾਹਠ, ਉਣਹੱਤਰ, ਸੱਤਰ, ਆ ਤੀਹ ਰਹਿ ਗਈਆਂ ਖੱਚ ਕੇ। ਇਕਹੱਤਰ, ਹਾਂ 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 ਬਹੱਤਰ, ਤਿਹੱਤਰ,
ਆਇਓ ਬਾਬਾ, ਹਾਏ ਬਾਬਾ ਮੈਨੂੰ। ਆਏ ਆਏ ਆਏ।
ਚੁਹੱਤਰ, ਚੁਹੱਤਰ, ਚੱਲ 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 ਚੱਲ, ਪਝੱਤਰ,
ਹਾਏ ਬਾਬਾ, ਹਾਏ ਬਾਬਾ,
ਆ ਜਾ ਗੁੱਗੇ।
ਛਿਹੱਤਰ,
ਹਾਏ ਬਾਬਾ,
ਅਠੱਤਰ, ਉਨਾਸੀ, ਅੱਸੀ,
ਹਾਏ ਬਾਬਾ, ਹਾਏ ਬਾਬਾ, ਹਾਏ ਬਾਬਾ,
ਚੱਲ ਚੱਲ ਚੱਲ, ਇਕਿਆਸੀ,
ਇਕਿਆਸੀ।
ਹਾਏ ਬਾਬਾ, ਹਾਏ ਗੁੰਜੇ ਬਾਬਾ,
ਬਿਆਸੀ, ਤਿਰਾਸੀ, ਚੱਲ ਚੱਲ ਚੱਲ, ਪਚਾਸੀ, ਚੁਰਾਸੀ, ਪਚਾਸੀ,
ਹਾਏ ਬਾਬਾ, ਹਾਏ ਬਾਬਾ, ਹਾਏ ਬਾਬਾ, ਲੱਤ ਤੇ ਆਇਓ।
ਛਿਆਸੀ, ਚੱਲ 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 ਬਸ।
ਅੱਛਾ ਮਾਰ ਦੇ ਬਈ।
ਕਾਲੂ ਲਾ ਛਿਆਸੀ ਮੀ। ਸਤਾਸੀ,
ਅੱਸੀ।
ਕਾਲੂ ਲਾ, ਇੱਕ ਤੇਰੀ ਰਹਿੰਦੀ ਆ। ਹਾਂ ਹੁਣ ਸਾਰਿਆਂ ਨੇ ਜਦੋਂ ਮੈਂ ਬੋਲਿਆ ਉਦੋਂ ਨਾਲ ਹੀ ਨਾਲ ਹੀ ਬਹਿਣਾ। ਅਠਾਸੀ, ਹਾਂ ਉਨਾਨਵੇਂ, ਨੱਬੇ, ਇਕਾਨਵੇਂ, ਬਾਨਵੇਂ, ਤਰਾਨਵੇਂ, ਚੁਰਾਨਵੇਂ,
ਹਾਏ ਗੁੰਗੇ।
ਪਚਾਨਵੇਂ, ਹਾਂ ਛਿਆਨਵੇਂ, ਸਤਾਨਵੇਂ, ਅਠਾਨਵੇਂ, ਨੜਿਨਵੇਂ, ਸੌ।
ਚੱਲ ਗੁੰਗੇ ਜਿੱਤ ਗਿਆ।
ਓ ਲੈ ਵੀ ਚਾਰੇ ਹੀ ਲਾ ਗਿਆ ਮੁੰਡਾ ਕੱਚ ਕੇ। ਠੀਕ ਆ, ਲੈ ਵੀ ਆਪਣੇ ਚਾਰਾਂ ਚਾਰਾਂ ਮੁੰਡਿਆਂ ਨੇ ਵੀ ਸੌ ਸੌ ਰੁਪਿਆ ਜਿੱਤ ਲਿਆ, ਕਿਆ ਬਾਤ ਹੈ। ਹੁਣ ਇਹਨਾਂ ਨੂੰ ਆਪਾਂ ਸੌ ਸੌ ਰੁਪਿਆ ਦਵਾਂਗੇ।
ਕਾਲੀ ਹੋਣੀ ਤਾਂ ਵਿਚਾਰੀ ਭੱਜ ਗਈ।
ਇਹ ਆਪਣੇ ਕਾਲੀ ਹੋਣੀ ਹੋ ਗਏ ਫੌਲ, ਚੱਲ ਕੋਈ ਗੱਲ ਨਹੀਂ, ਇਹਨਾਂ ਨੇ ਵੀ ਵਧੀਆ ਕੋਸ਼ਿਸ਼ ਕੀਤੀ ਸੀ।
ਹਾਏ ਬਾਬਾ ਸੁਣਦੇ।
ਹੁਣ ਇਹਨਾਂ ਨੂੰ ਆਪਾਂ
ਪਾਣੀ ਪਾ
ਓਏ ਰੁਕ ਜਾ, ਹੌਲੇ ਹੌਲੇ ਨਾ ਪੀਓ, ਰੁਕ ਜਾ।
ਲੈ ਵੀ ਪੁੱਤ ਹੁਣੇ ਨਾ ਪੀਮੀ ਰੋਕ ਕੇ ਚੰਗਾ ਦਮ ਲੈ ਕੇ।
ਵੀਰੇ, ਉਹ ਵੀ ਚੈਲੰਜ।
ਲੈ ਵੀ ਸੁੱਖੇ, ਹੁਣ ਮਾੜਾ ਦੱਸ ਦੇ ਕਿਵੇਂ ਆ ਹੁਣ ਤੂੰ ਗੁੰਗੇ ਹੈ?
ਬਈ ਹੈ ਹਮੀ ਸਾਨੂੰ ਨਾਮ ਆ ਪੈਸੇ।
ਮੜਾ ਥੱਲੇ ਵੀ।
ਹਾਂ, ਨਾਮ ਨਾਮ ਮਿਲਣਾ ਤੈਨੂੰ।
ਹੌਲੀ ਕੀ ਲੈਣਾ, ਹੌਲੀ ਲੈਣਾ, ਚੱਲ ਹੌਲੀ।
ਹੁਣ ਦੱਸ ਦੇ ਕਿੰਨਾ ਕੁ ਚਾਅ ਏ?
ਬਹੁਤ।
ਬਹੁਤ ਚਾਅ, ਮਿਹਨਤ ਦਾ ਮੁੱਲ ਪੈ ਗਿਆ।
ਹਾਂ
ਠੀਕ ਆ।
ਤੂੰ ਕਹਿ ਤੂੰ ਸਾਰੇ ਸਬਸਕ੍ਰਾਈਬਰਾਂ ਨੂੰ, ਤੂੰ ਕਹਿ ਸਾਡੀ
ਹਾਂ ਵੀ
ਬਈ ਸਾਨੂੰ ਲੈਟ
ਮਿਹਨਤ ਕਰ।
ਹਾਂ ਹਾਂ, ਤੂੰ ਕਹਿ ਵੀ ਤੂੰ ਕਹਿ ਤੂੰ ਕਹਿ ਬਈ ਸਾਡੀਆਂ ਵੀਡੀਓ ਦੇਖਿਆ ਕਰੋ, ਲਾਈਕ ਕਰਿਆ ਕਰੋ, ਅਸੀਂ ਇੰਨੀ ਮਿਹਨਤ ਕਰਦੇ ਆ।
ਬਈ ਹਮੀ ਲੈਟ। ਹਾਂ, ਇੰਨੀ ਮਿਹਨਤ ਅਸੀਂ ਪੈਸੇ ਇੰਨੀ ਮਿਹਨਤ ਆਲਾ ਤੇ ਮੈਂ ਨੰਦਾ ਇੰਨਾ।
ਹਾਂ
ਹਾਂ ਬਈ ਐਵੇਂ ਜ਼ੋਰ।
ਲੈ ਵੀ ਗੁੰਗਾ ਕਹਿੰਦਾ ਮੈਂ ਚੱਕਾ ਲਾਦਾ ਏ, ਕਹਿੰਦਾ ਇੰਨੀ ਮਿਹਨਤ ਕਰਦਾ ਮੈਂ।
ਹਾਂ
ਹਾਂ ਨਾ ਲਾਈਕ ਸਬਸਕ੍ਰਾਈਬ ਕਰਿਆ ਕਰੋ, ਕਹਿੰਦਾ ਵੀਡੀਓ ਦੇਖਿਆ ਕਰੋ ਸਾਡੀ, ਸ਼ੇਅਰ ਕਰਿਆ ਕਰੋ।
ਅੰਡਰ ਵਾਟਰ ਮਾਫੀਆ। ਹਾਂ ਬਈ
ਠੀਕ ਆ। ਹਾਂ ਵੀ ਗੁੰਗੇ ਦੱਸ ਦੇ ਕੀ ਕਹਿਣਾ।
ਲੈ ਤਾਂ ਬਈ ਐਵੇਂ
ਖੜ ਜਾ ਟੇਕੇ।
ਹਾਂ
ਸਾਡੀ ਇੰਨੀ ਮਿਹਨਤ ਤੁਹਾਨੂੰ ਪਤਾ ਉਹ ਡੱਗ ਡੱਗ ਵੀ।
ਹਾਂ ਹਾਂ, ਗੁੰਗੇ ਦੀ ਸਭ ਤੋਂ ਵੱਧ ਮਿਹਨਤ ਆ, ਲੀੜੇ ਲਾ ਕੇ ਖੜਾ ਵਿਚਾਰਾ।
ਹਾਂ,
ਹਾਂ ਹਾਂ ਹੈ
ਮੈਂ ਹਾਈ ਬਾਬਾ ਸੁਣਦੇ ਐਵੇਂ ਮੈਂ ਬਾਬੇ ਨੂੰ ਮਾਰ ਕੇ
ਮੈਂ ਤਾਂ ਬਾਬੇ ਨੂੰ ਤੇ ਆਇਆ ਕਹਿੰਦਾ ਜੀ
ਹਾਂ ਹਾਂ, ਬਾਬੇ ਨੂੰ ਕੀ?
ਬਾਬੇ ਮੈਂ ਮੇਰੇ ਤੇ ਇੰਨੀ ਬਾਬੇ ਦੀ ਮਿਹਨਤ ਆ।
ਬਾਬਾ ਮੈਂ ਮਿਹਨਤ ਇਹ।
ਅੱਛਾ ਚੱਲ ਕੋਈ ਨਾ, ਆਏ ਹਾਏ ਪੜ।
ਚਲੋ ਕੋਈ ਨਾ, ਜੇ ਤੁਹਾਨੂੰ ਸਮਝ ਆਉਂਦੀ ਹੈ ਤਾਂ ਟਰਾਂਸਲੇਟ ਕਰ ਸਕਦੇ ਆ ਤੁਸੀਂ ਵੀ।
ਹਾਂ ਹਾਂ, ਹੁਣ ਆਪਾਂ ਸਾਰੇ ਜਿਹੜੇ ਜਿੱਤੇ ਉਹਨਾਂ ਨੇ ਬੰਦਿਆਂ ਨੂੰ ਪੁੱਛਦੇ, ਨਾਲੇ ਜਿਹੜੇ ਵਿੱਚੋਂ ਕੁਇਟ ਹੋ ਗਿਆ ਜਿੰਨਾ ਤੋਂ ਕੁਇਟ ਨਹੀਂ ਸੀ ਹੋਇਆ ਵੈਸੇ, ਉਹ ਫਾਉਲ ਹੋ ਗਿਆ ਸੀ, ਉਹ ਵੀ ਬੰਦੇ ਘੈਂਟ ਆ ਪੂਰੇ।
ਸਬਸਕ੍ਰਾਈਬਰਾਂ ਨੂੰ ਬੇਨਤੀ ਆ।
ਤੁਹਾਨੂੰ ਸਾਰਿਆਂ ਨਾਲ ਰੂਬਰੂ ਕਰਾਉਣੇ। ਹਾਂ ਵੀ ਕਾਲੂ, ਕਿਵੇਂ ਲੱਗਦਾ ਹੁਣ ਸੌ ਰੁਪਿਆ ਜਿੱਤ ਕੇ?
ਬਹੁਤ ਵਧੀਆ। ਬਾਲ
ਪੱਟਾ ਪੱਟ ਕੇ ਕਹਿੰਦੇ ਭੂਆ ਭੂਆ ਕਰਦੇ ਆ, ਮਾਰਦੇ ਚੀਕਾਂ ਜੀਆਂ। ਹਾਂ ਵੀ ਆਹ ਮੁੰਡਾ ਨਵਾਂ ਏ ਬਈ, ਇਹ ਮੁੰਡਾ ਕੀ ਨਾਮ ਆ ਪੁੱਤ ਤੇਰਾ?
ਲਾਮੂ ਹੈ, ਲਾਮੂ ਹੈ।
ਹੈ ਗੁਰਮਾਨ, ਕਿੱਥੋਂ ਆਇਆ ਤੂੰ?
ਗੁਰਮਾਨ। ਕੁਮਾਰ ਕੁਮਾਰਪੁਰੇ ਤੋਂ।
ਕਮਾਲਪੁਰ। ਆ ਠੀਕ ਆ ਫਿਰ। ਲੈ ਵੀ ਇਹ ਮੁੰਡਾ ਸੱਤੇ ਦੇ ਨਾਨਕਿਆਂ ਦਾ, ਤੇ ਆਪਣੇ ਕੀ ਕਹਿੰਦੇ ਹੁੰਦੇ ਗੁੰਗੇ ਦੇ ਵੀ ਨਾਨਕੇ ਉੱਥੇ ਹੀ ਆ ਨਾ। ਗੁੰਗੇ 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 ਦਾ ਗੁੰਗੇ
ਮਾਸੀ ਦਾ ਮੁੰਡਾ ਕਿ ਮਾਮੇ ਦਾ?
ਮਾਮੇ ਦਾ।
ਮਾਮੇ ਦਾ ਮੁੰਡਾ।
ਗੁੰਗੇ ਦੇ ਮਾਮੇ ਦਾ ਮੁੰਡਾ। ਲੈ ਵੀ ਆ ਕੇ ਕਹਿੰਦਾ ਨਾਨਕਿਆਂ ਤੋਂ ਮੁੰਡਾ ਕੰਪੀਟੀਸ਼ਨ ਜਿੱਤ ਗਿਆ। ਕਿਵੇਂ ਪੁੱਤ, ਘੈਂਟ ਆ? ਮੁੰਡੇ ਨੇ ਪੂਰੀ ਉਦਾਂ ਮਿਹਨਤ ਕੀਤੀ, ਤੁਸੀਂ ਵੀਡੀਓ 'ਚ ਦੇਖਿਆ ਹੋਊਗਾ ਕਿਵੇਂ ਐਨ ਸਿਰੇ ਤੇ ਸੀ ਕੰਮ, ਪਰ ਹਟਿਆ ਨਹੀਂ, ਸਿਰਾ ਕਰਾਇਆ।
ਤੇ ਬੈਠਦਾ ਸੀ ਪੂਰਾ।
ਬੈਠਕ ਵੀ ਹਾਂ ਪੂਰੀ ਲਾਉਂਦਾ ਸੀ ਐਨ। ਤੇ ਆਪਣਾ ਆਲੂ
ਆਲੂ।
ਆਲੂ ਭਾਈ, ਆਲੂ ਭਾਈ।
ਇਹ ਲੱਤਾਂ ਬੈਠੀਆਂ ਜਾਂਦੀਆਂ, ਲੱਤਾਂ ਬੈਠੀਆਂ ਜਾਂਦੀਆਂ, ਬਹੁਤ ਜ਼ੋਰ ਲੱਗਿਆ ਯਾਰ।
ਹੈ ਬਹੁਤ ਬਹੁਤ ਜ਼ੋਰ ਲੱਗਾ।
ਹਾਂ ਬਾਈ, ਓਏ ਮੌਤ ਲੈ ਨੱਪ ਕੇ ਯਾਰ, ਖੁੱਲ ਗਿਆ ਕੱਢ ਕੇ।
ਲੈ ਵੀ ਆਲੂ, ਓਏ ਆਲੂ ਦਾ ਸਹੀ ਨਾਂ ਕੀ ਆ?
ਫਤਿਹ ਫਤਿਹ।
ਫਤਿਹ। ਫਤਿਹ ਦਾ ਇੰਨਾ ਸੋਹਣਾ ਨਾਂ ਯਾਰ ਉਹਦਾ। ਹਾਂ, ਫਿਰ ਕਿਵੇਂ ਲੱਗਦਾ ਹੁਣ? ਸੌ ਰੁਪਿਆ, ਸੌ ਰੁਪਿਆ ਜਿੱਤ ਲਿਆ ਹੁਣ, ਸਿਰਾ ਕਰਾਤਾ ਹਨਾ।
ਠੀਕ ਹੈ, ਵਧੀਆ ਲੱਗਦਾ। ਆਏ ਓਏ
ਹੁਣ ਬੰਦੇ ਸਪੋਰਟਸਮੈਨ ਆ, ਉਹ ਆਪਣੇ ਆਹ ਕਾਲੂ ਹੋ ਗਿਆ, ਆਲੂ ਹੋ ਗਿਆ, ਇਹ ਬੰਦੇ ਸਪੋਰਟਸਮੈਨ ਆ।
ਵੀਰੇ, ਮੇਰੀ ਗੱਲ ਸਹੀ ਗੱਲ, ਮੈਂ ਜਿੱਤਾ ਜਿੱਤਾ ਚੱਲ,
ਹੈ
ਮੈਂ ਮੈਂ ਗੱਲ ਮੇਰੀ ਸਹੀ ਹੋ ਗਈ।
ਮੇਰੀ ਸਹੀ ਗੱਲ।
ਕਿਹੜੀ?
ਮੈਂ ਕਿਹਾ ਸੀ ਨਾ ਵੀ ਮੈਂ ਜਿੱਤੂੰਗਾ ਜਿੱਤੂੰਗਾ।
ਹਾਂ
ਅੱਛਾ ਤੂੰ, ਅੱਛਾ ਓਕੇ।
ਹਾਂ ਹੁਣ
ਲੈ ਵੀ ਕਹਿੰਦਾ ਮੈਂ ਜਿਹੜੀ ਗੱਲ ਕਹੀ ਸੀ ਉਹ ਮੈਂ ਪਗਾਈ ਆ, ਕਹਿੰਦਾ ਮੈਂ ਜਿੱਤਿਆ। ਤੇ ਆਪਣਾ ਚੌਥਾ ਬੰਦਾ ਕਿਹੜਾ ਸੀਗਾ?
ਬਸ
ਬਸ।
ਬਸ ਇਹ ਚਾਰ ਸੀਗੇ। ਤੇ ਆਪਣੇ ਆ ਹੋ ਗਏ ਸੀਗੇ ਫੌਲ।
ਹਾਂਜੀ। ਫਾਉਲ ਚ ਕਾਲੀ ਜੀ।
ਕੋਈ ਨਾ ਕਾਲੀ, don't worry, ਆਪਾਂ ਹੋਰ ਵੀ ਕਰਾਵਾਂਗੇ ਕੰਪੀਟੀਸ਼ਨ, ਕੋਈ ਚੱਕਰ ਨਹੀਂ।
ਕਾਲੀ। ਵੀਰੇ ਜੀ ਮੇਰੀ ਬਾਈ ਵੀਰੋ ਆ
ਕੋਈ ਨਾ, ਆਪਣਾ ਕਾਲੀ ਕਾਲੀ ਹੋਣਾ ਨੂੰ ਵੀ ਆਪਾਂ ਯਾਰ, ਕੋਈ ਨਾ, ਜਿੱਥੇ ਇਹਨਾਂ ਨੇ ਸੌ ਰੁਪਏ ਜਿੱਤੇ, ਆਪਾਂ ਕਾਲੀ ਹੋਣਾ ਨੂੰ ਪੰਜਾਹ ਪੰਜਾਹ ਰੁਪਏ ਜ਼ਰੂਰ, ਠੀਕ ਆ।
ਹਾਂ
ਕੋਈ ਗੱਲ ਨਹੀਂ, ਇਹ ਵੀ ਵਿੱਚੋਂ ਫੌਲ ਹੋਇਆ ਸੀ, ਇਹ ਬੰਦੇ ਛੱਡਿਆ ਨਹੀਂ ਇਹਨਾਂ ਨੇ। ਆ ਜਾ ਸੁੱਖੇ ਹੋਰੇ, ਸੁੱਖਾ ਵੀ ਬੰਦਾ ਘੈਂਟ ਆ ਪੂਰੇ, ਇਹ ਵੀ ਬੰਦੇ ਸਪੋਰਟਸਮੈਨ ਆ ਸਾਰੇ, ਇਹ ਸਪੋਰਟਸਮੈਨ ਆ, ਅਕੈਡਮੀ ਜਾਂਦੇ ਆ ਇਹ ਬੰਦੇ।
ਆ ਵੀ ਸਾਡੀ ਵੀਰੋ ਆ।
ਕੋਈ ਫੁੱਟਬਾਲ ਖੇਡਦਾ, ਕੋਈ ਬਾਕਸਿੰਗ ਬਾਕਸਿੰਗ ਖੇਡਦਾ ਤੁਹਾਡੇ ਚੋਂ ਕੋਈ?
ਨਹੀਂ, ਮੈਂ ਕਬੱਡੀ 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 ਕਬੱਡੀ।
ਓਹ
ਵੀਰੇ, ਇੱਕ ਹੋਰ ਮੈਚ ਆ ਪਾਣੀ ਵਾਲਾ।
ਕੌਡੀ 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 ਕਰਦਾ ਗੋਗਾ ਤੇਰੇ।
ਵੀਰੇ
ਇੱਕ ਵਾਰੀ ਬਈ ਗੁੰਗੇ ਨੇ ਕੌਡੀ ਨਾਲ ਇੰਨਾ ਪਿਆਰਾ ਬੰਦੇ ਨੇ ਫੇਰ ਵੀ ਨਹੀਂ ਛੱਡੀ। ਇੱਕ ਵਾਰੀ ਇਹਨੇ ਆਹ ਆਪਦਾ ਆ ਵੀ ਮੋਢਾ ਵੀ ਤੜਾ ਲਿਆ ਸੀ ਤੇ ਫੇਰ ਵੀ ਨਹੀਂ ਬੰਦੇ ਨੇ ਕੌਡੀ ਛੱਡੀ। ਗੁੰਗਾ ਬੰਦਾ ਹੌਸਲੇ ਵਾਲਾ ਪੂਰਾ ਸਿਰਾ ਗੁੰਗੇ ਦਾ।
ਵੀਰੇ ਮੂੰਹ ਚ ਪਾ।
ਤੇ ਹੁਣ ਆਪਾਂ ਇਹਨਾਂ ਨੂੰ ਇਹਨਾਂ ਦਾ ਨਾਮ ਦਿੰਨੇ ਆ, ਠੀਕ ਆ ਜੀ। ਥੋੜਾ ਪੀਓ ਚੰਗਾ, ਇੱਕਦਮ ਨਾ ਪੀਓ ਪਾਣੀ,
ਬਸ
ਇਹਨਾਂ ਨਾਲ ਇਕੱਠਾ ਹੋ ਜੀ ਜੀਤ, ਬਾਅਦ ਚੋਂ ਸੌ ਰੁਪਏ ਪਿੱਛੇ ਮੇਰਾ।
ਆਪਾਂ ਧਿਆਨ ਨਾਲ।
ਵੇ ਹਾਈ ਬੀਬੀ ਪਹਿਲਾਂ ਧੋ ਲਾ
ਮੈਂ
ਸਾਰਿਆਂ ਨਾਲ ਕੰਪੀਟੀਸ਼ਨ ਬੈਠਾ ਨਹੀਂ ਦੋ ਸੌ।
ਮੈਂ। ਹਾਈ ਮੰਮੀ ਤੋਂ ਦੇ ਮੰਮੀ ਪਾਣੀ ਗਲਾਸ ਤਾਂ ਧੋਣਾ। ਵੀਰੇ, ਉਹ ਕਰਾ ਦੇ ਪਾਣੀ ਵਾਲਾ ਕੰਪੀਟੀਸ਼ਨ।
ਕਿਹੜਾ ਪਾਣੀ?
ਲੈ ਦੇਖਿਆ ਕਾਲੀ, ਦੇਖਿਆ ਇਹਨੂੰ ਐਂ ਪੈਸੇ ਜਿੱਤੂ।
ਮੇਰੀ ਬਾਰੀ। ਉਹ ਨਹੀਂ, ਪੈਸੇ ਨਹੀਂ, ਪੈਸੇ ਨਹੀਂ।
ਐ ਨੀ ਕਾਲੀ ਜਿੱਤ।
ਲੈ ਵੀ ਆਪਣੇ ਜਿਹੜੇ ਜਿਹੜੇ ਸਪੋਰਟਸਮੈਨਾਂ ਨੇ ਜਿੱਤ ਪ੍ਰਾਪਤ ਕੀਤੀ ਆ, ਜਿੱਤ ਹਾਸਲ ਕੀਤੀ, ਵੈਸੇ ਤਾਂ ਸਾਰੇ ਜੇਤੂ ਹੀ ਆ, ਪਰ ਇਹ ਥੋੜਾ ਫੌਲ ਹੋ ਗਏ ਸੀਗੇ ਵਿੱਚੋਂ, ਇਹ ਵੀ ਬੰਦੇ ਡਟੇ ਰਹੇ ਆ ਮੈਦਾਨ 'ਚ। ਤੇ ਫਿਰ ਆਪਾਂ ਸਾਰਿਆਂ ਨੂੰ, ਠੀਕ ਆ ਜੀ, ਉਹਨਾਂ ਉਹ ਵੀ ਬਈ ਹੱਕਦਾਰ ਬਣਦੇ ਆ ਨਾਮ ਦੇ, ਉਹ ਬੰਦੇ ਫੌਲ ਹੋਏ ਸੀ, ਹਟੇ ਨਹੀਂ ਗਏ ਵਿੱਚੋਂ, ਠੀਕ ਆ।
ਬਿਲਕੁਲ।
ਇਹਨਾਂ ਨੂੰ ਆਪਾਂ ਹੁਣ ਨਾਮ ਦੇਣ ਜਾ ਰਹੇ ਆ ਸਾਰਿਆਂ ਨੂੰ, ਜਿਵੇਂ ਜਿਵੇਂ ਆਪਣਾ ਸੀਗਾ ਨਾਮ।
ਗੱਲ ਸੁਣਨਾ ਇੰਦਰਜੀਤ ਮੇਰੀ ਤੇ।
ਲੈ ਵੀ ਪੁੱਤ।
ਇਹ ਗੁੰਗੇ ਨੂੰ ਸੌ ਰੁਪਏ ਮੈਨੂੰ ਦੇ ਦੀ।
ਹਾਂ,
ਹਾਂ।
ਹੋਰ ਆਪਣਾ ਕਿਹੜਾ ਸੀਗਾ? ਲੈ ਵੀ ਹੁਣ ਇਹਨਾਂ ਦਾ ਬਈ ਨਾਮ ਸੀਗਾ ਸੌ ਰੁਪਈਆ, ਇਹਨਾਂ ਨੂੰ ਹੁਣ ਆਪਾਂ ਪੰਜਾਹ ਪੰਜਾਹ ਦੇਵਾਂਗੇ, ਠੀਕ ਆ ਬਈ। ਇਹ ਫਾਉਲ ਹੋ ਗਈ ਸੀ ਤਾਂ ਕਰਕੇ, ਤੇ ਊਂ ਆਪਣੇ ਸਾਰੇ ਖਿਡਾਰੀ ਜੇਤੂ ਹੀ ਆ, ਘੈਂਟ ਆ ਬੰਦੇ, ਸਪੋਰਟਸਮੈਨ ਆ।
ਹਾਂਜੀ ਹਾਂਜੀ।
ਤੇ ਐਂ ਵੀਡੀਓ ਦੇਖਦੇ ਰਹੋ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦੀਆਂ ਵੀਡੀਓ ਪਸੰਦ ਆ ਤੇ ਕਿੱਦਾਂ ਦਾ ਕੰਟੈਂਟ ਚਾਹੀਦਾ, ਆਪਾਂ ਉਦਾਂ ਦਾ ਪਾਵਾਂਗੇ। ਤੇ ਇਹਨਾਂ ਦਾ ਵੀ ਗੁੰਗੇ ਦੀ ਜ਼ਰੂਰ ਸੁਣਿਓ, ਗੁੰਗਾ ਵਿਚਾਰਾ ਲੀੜੇ ਲਾ ਕੇ ਲੱਗਾ ਸੀ ਹਨਾ।
ਬਹੁਤ ਬਹੁਤ thank you.
ਲੀੜੇ ਬਈ ਮੈਂ ਤਾਂ ਮੈਂ ਤਾਂ।
ਹਾਂ ਠੀਕ ਹੈ ਜੀ, ਹਾਂ ਲਵ you all ਸਾਰਿਆਂ ਨੂੰ, ਰੱਬ ਰਾਖਾ।